ਦੋਸਤੋ, ਮੈਂ ਹਰਜੀਤ ਸਿੰਘ ਬਲਾੜ੍ਹੀ। ਮੈਂ ਅਕਸਰ ਹੀ ਤੁਹਾਡੇ ਨਾਲ YouTube ਅਤੇ Facebook ਤੇ ਵਿਚਾਰਾਂ ਦੀ ਸਾਂਝ ਪਾਉਂਦਾ ਰਹਿੰਦਾ। ਅੱਜ ਮੈਂ ਜਿਸ ਵਿਸ਼ੇ ਨਾਲ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਹੈ, ਉਹ ਬੜਾ ਹੀ ਅਹਿਮ ਹੈ, ਖਾਸ ਕਰਕੇ ਸਿੱਖ ਸਿਆਸਤ ਲਈ। ਪਿਛਲੇ ਲੰਮੇ ਸਮੇਂ ਤੋਂ ਸਿੱਖ ਸਿਆਸਤ ਦੇ ਵਿੱਚ ਬਾਗੀ ਅਤੇ ਦਾਗੀ ਧੜੇ ਦਾ ਵਿਵਾਦ ਚੱਲ ਰਿਹਾ ਹੈ। ਲੋਕ ਅਕਸਰ ਇਸ ਨੂੰ ਪੰਥਕ ਵਿਵਾਦ ਕਹਿ ਰਹੇ ਨੇ, ਪਰ ਇਹ ਪੰਥਕ ਵਿਵਾਦ ਨਹੀਂ ਹੈ, ਇਹ ਸਿਆਸੀ ਵਿਵਾਦ ਹੈ। ਤੇ ਇਸ ਵਿੱਚ ਬਾਗੀ ਧੜਾ ਅਤੇ ਦਾਗੀ ਧੜਾ ਦੋਨਾਂ ਦੇ ਵਿੱਚ ਕੁਝ ਮੁੱਦਿਆਂ ਤੇ ਜੋ ਹੈ ਉਹ ਸੰਘਰਸ਼ ਚੱਲ ਰਿਹਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਅਹਿਮ ਗੱਲ ਦੱਸਣੀ ਚਾਹੁੰਦਾ ਕਿ ਜਿਹੜੀ ਕਿ ਅਕਸਰ ਲੋਕਾਂ ਨੂੰ ਪਤਾ ਨਹੀਂ ਹੈ, ਬਸ ਇੱਕ ਦੂਜੇ ਤੋਂ ਸੁਣੀ ਸੁਣਾਈ ਗੱਲ ਦੇ ਪਿੱਛੇ ਲੋਕ ਜਿਹੜੇ ਨੇ ਉਹ ਸੋਸ਼ਲ ਮੀਡੀਆ ਤੇ ਚੱਲ ਰਹੇ ਨੇ। ਉਹ ਅਹਿਮ ਗੱਲ ਇਹ ਹੈ ਕਿ ਅਸਲ ਵਿੱਚ ਬਾਗੀ ਧੜਾ ਕਿਉਂ ਪੈਦਾ ਹੋਇਆ ਤੇ ਕਦੋਂ ਪੈਦਾ ਹੋਇਆ ਤੇ ਉਸ ਦਾ ਮਕਸਦ ਕੀ ਹੈ, ਇਸ ਦੇ ਬਾਰੇ ਮੈਂ ਤੁਹਾਨੂੰ ਇੱਕ ਅਹਿਮ ਜਾਣਕਾਰੀ ਦੇਣੀ ਹੈ। ਸੋ ਗੱਲ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਸ਼ੁਰੂ ਹੁੰਦੀ ਹੈ। 2022 ਦੇ ਵਿੱਚ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਸਮੇਂ ਜਾਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਦਾਗੀ ਜਾਂ ਬਾਗੀ ਨਾਂ ਦੇ ਧੜੇ ਦੀ ਕੋਈ ਗੱਲ ਨਹੀਂ ਸੀ। ਅਕਾਲੀ ਦਲ ਨੇ ਮਿਲ ਕੇ ਇਹ ਚੋਣਾਂ BSP ਨਾਲ ਸਮਝੌਤਾ ਕਰਕੇ ਲੜੀਆਂ। ਇਹ ਠੀਕ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ। ਹਾਰ ਜਿੱਤ ਸਿਆਸੀ ਖੇਤਰ 'ਚ ਹੁੰਦੀ ਰਹਿੰਦੀ ਹੈ, ਭਾਵੇਂ ਰਾਜ ਦੀ ਕੋਈ ਪਾਰਟੀ ਹੋਵੇ, ਭਾਵੇਂ ਕੋਈ ਖੇਤਰੀ ਪਾਰਟੀ ਹੋਵੇ, ਭਾਵੇਂ ਕੋਈ ਰਾਸ਼ਟਰੀ ਪਾਰਟੀ ਹੋਵੇ, ਵੱਖ ਵੱਖ ਸਮੇਂ ਤੇ ਹਾਰ ਦਾ ਸਾਹਮਣਾ ਕਰਦੀਆਂ ਅਤੇ ਹਾਸ਼ੀਏ ਤੇ ਜਾਂਦੀਆਂ ਰਹੀਆਂ ਨੇ ਅਤੇ ਥੋੜ੍ਹੀ ਦੇਰ ਤੋਂ ਬਾਅਦ ਫਿਰ ਦੁਬਾਰਾ ਉੱਭਰਦੀਆਂ ਵੀ ਰਹੀਆਂ ਨੇ। ਸੋ ਅਕਾਲੀ ਦਲ ਦੇ ਲਈ ਵੀ ਇਹ ਕੋਈ ਹਾਰ ਨਵੀਂ ਨਹੀਂ ਹੈ। ਅਕਾਲੀ ਦਲ ਵੀ ਆਉਣ ਵਾਲੇ ਸਮੇਂ 'ਚ ਉੱਭਰੇਗਾ, ਇਹ ਤੁਹਾਡੇ ਸਾਹਮਣੇ ਆ। 2022 ਦੀਆਂ ਚੋਣਾਂ ਵਿੱਚ ਅਕਾਲੀ ਦਲ ਦਾ BJP ਨਾਲ ਸਮਝੌਤਾ ਨਹੀਂ ਹੋਇਆ, ਕਿਉਂਕਿ BJP ਕਿਸਾਨੀ ਸੰਘਰਸ਼ ਦੀਆਂ ਮੰਗਾਂ ਪ੍ਰਤੀ ਅਣਦੇਖੀ ਕਰਦੀ ਆਈ ਹੈ। ਅਕਾਲੀ ਦਲ ਕਿਉਂਕਿ ਆਪਣੇ ਆਪ ਨੂੰ ਕਿਸਾਨਾਂ ਦੀ ਪਾਰਟੀ ਮੰਨਦਾ ਹੈ ਤੇ ਹੈ ਵੀ, ਇਸ ਕਰਕੇ ਉਹਨਾਂ ਨੇ ਕਿਸਾਨੀ ਮਸਲਿਆਂ ਦੀ ਹਮਾਇਤ ਦੇ ਵਜੋਂ BJP ਨਾਲ ਚੋਣ ਸਮਝੌਤਾ ਨਹੀਂ ਕੀਤਾ। ਪਰ ਅਕਾਲੀ ਦਲ ਦੇ ਹੀ ਕੁਝ ਲੀਡਰ ਜੋ ਅੱਜ ਬਾਗੀ ਧੜੇ 'ਚ ਨੇ, ਉਹ ਅਕਾਲੀ ਦਲ ਤੇ ਇਹਨਾਂ ਚੋਣਾਂ ਵਿੱਚ BJP ਨਾਲ ਸਮਝੌਤਾ ਕਰਨ ਦਾ ਜ਼ੋਰ ਪਾ ਰਹੇ ਸੀ ਅਤੇ ਜ਼ਿੱਦ ਕਰ ਰਹੇ ਸੀ। ਇਹਨਾਂ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਹਾਰ ਹੋ ਗਈ ਤੇ ਜਿਹੜੇ ਨੇਤਾ ਅਕਾਲੀ ਦਲ ਦਾ BJP ਨਾਲ ਚੋਣ ਸਮਝੌਤਾ ਹੋਣ ਲਈ ਜਿੱਦ ਕਰ ਰਹੇ ਸੀ, ਜ਼ੋਰ ਪਾ ਰਹੇ ਸੀ, ਉਹ ਵੀ ਹਾਰ ਗਏ। ਹਾਰਨ ਤੋਂ ਬਾਅਦ ਉਹਨਾਂ ਨੇ ਜੋ ਵੋਟਾਂ ਦਾ ਗਣਿਤ ਹੈ ਉਹ ਹਿਸਾਬ ਕਿਤਾਬ ਲਾਇਆ ਤਾਂ ਉਹਨਾਂ ਨੂੰ ਲੱਗਿਆ ਕਿ ਜੇ ਸਾਡਾ BJP ਨਾਲ ਸਮਝੌਤਾ ਹੋ ਜਾਂਦਾ ਤਾਂ ਅਸੀਂ ਜਿੱਤ ਜਾਣਾ ਸੀ।
ਇਹ ਕਾਰਨ ਉਹਨਾਂ ਨੂੰ ਅਕਾਲੀ ਦਲ ਦੇ ਖਿਲਾਫ ਜਾਂ ਅਕਾਲੀ ਦਲ ਦੇ ਪ੍ਰਧਾਨ ਦੇ ਖਿਲਾਫ ਗੁੱਸਾ ਕੱਢਣ ਦਾ ਇੱਕ ਮੌਕਾ ਮਿਲ ਗਿਆ। ਉਹਨਾਂ ਨੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਾਗੀ ਸੁਰ ਛੱਡਣੀ ਸ਼ੁਰੂ ਕਰਤੀ। ਸੋ ਇਸ ਦੇ ਦੌਰਾਨ ਉਹਨਾਂ ਨੇ ਆਪਣੀ ਇਸ ਬਾਗੀ ਸੁਰ ਨੂੰ ਅੱਗੇ ਲਿਜਾਂਦਿਆਂ ਹੋਇਆਂ ਸ੍ਰੀ ਅਕਾਲ ਤਖਤ ਸਾਹਿਬ ਤੇ ਸੁਖਬੀਰ ਬਾਦਲ ਦੇ ਖਿਲਾਫ ਇੱਕ ਸ਼ਿਕਾਇਤ ਕਰ ਦਿੱਤੀ। ਉਸ ਸ਼ਿਕਾਇਤ ਵਿੱਚ ਕੀ ਸੀ ਕਿ ਅਕਾਲੀ ਸਰਕਾਰ ਦੇ ਦੌਰਾਨ ਦੋ ਵੱਡੀਆਂ ਘਟਨਾਵਾਂ ਜੋ ਵਾਪਰੀਆਂ ਸੀ, ਉਹਨਾਂ ਦਾ ਜ਼ਿਕਰ ਸੀ। ਇੱਕ ਸੀਗਾ ਬੇਅਦਬੀ ਦਾ ਮਸਲਾ ਤੇ ਦੂਜਾ ਸੀਗਾ ਡੇਰਾ ਸਿਰਸਾ ਵਾਲਾ ਮਸਲਾ। ਸੋ ਇਹਨਾਂ ਦੋਨਾਂ ਮਸਲਿਆਂ ਦੀ, ਜੋ ਕਿ ਬੜੇ ਪੁਰਾਣੇ ਸੀ, ਦੀ ਆੜ ਲੈ ਕੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਕਰ ਦਿੱਤੀ। ਅਕਾਲ ਤਖਤ ਸਾਹਿਬ ਨੇ ਇਸ ਮਸਲੇ ਨੂੰ ਵਿਚਾਰਦਿਆਂ ਅਕਾਲੀ ਸਰਕਾਰ ਦੇ ਦੌਰਾਨ ਜੋ ਵੀ ਮੰਤਰੀ ਜਾਂ ਪਾਰਟੀ ਨੇਤਾ ਸ਼ਾਮਲ ਸੀ, ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਸੱਦ ਕੇ ਧਾਰਮਿਕ ਰਹੁ ਰੀਤਾਂ ਦੇ ਅਨੁਸਾਰ ਉਹਨਾਂ ਨੂੰ ਤਨਖਾਹ ਅਤੇ ਸੇਵਾ ਲਗਾਈ। ਹੁਣ ਗੱਲ ਇੱਥੇ ਇਹ ਹੈ ਕਿ ਇਹ ਬਾਗੀ ਧੜਾ ਜਿਹੜਾ ਕਿ ਅਕਾਲੀ ਦਲ ਨੂੰ ਇਹਨਾਂ ਮਸਲਿਆਂ ਲਈ ਦਾਗੀ ਕਰਾਰ ਦਿੰਦਾ ਹੈ, ਕੀ ਇਹ ਧੜਾ ਅਕਾਲੀ ਸਰਕਾਰ ਸਮੇਂ ਅਕਾਲੀ ਦਲ 'ਚ ਸ਼ਾਮਲ ਨਹੀਂ ਸੀ? ਇਹ ਵੱਡਾ ਸਵਾਲ ਹੈ। ਇਹ ਧੜਾ ਜਾਂ ਇਹ ਲੋਕ, ਸਾਰੇ ਸਿਆਸੀ ਲੋਕ ਅਕਾਲੀ ਸਰਕਾਰ ਵਿੱਚ ਵੀ ਸ਼ਾਮਲ ਸੀ ਤੇ ਉਸ ਸਮੇਂ ਅਕਾਲੀ ਪਾਰਟੀ ਵਿੱਚ ਵੀ ਸ਼ਾਮਲ ਸੀ। ਇਹ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਸਰਕਾਰ ਦੇ ਵਿੱਚ ਕੋਈ ਗਲਤੀ ਹੁੰਦੀ ਹੈ ਤਾਂ ਉਹਦੇ ਲਈ ਪਾਰਟੀ ਅਤੇ ਸਾਡੀ ਜਿਹੜੀ ਮੰਤਰੀ ਜਾਂ ਵਿਧਾਇਕ ਨੇ, ਉਹ ਵੀ ਸਿੱਧੇ ਅਸਿੱਧੇ ਰੂਪ ਵਿੱਚ ਸ਼ਾਮਲ ਹੁੰਦੇ ਨੇ। ਸੋ ਇਹ ਬਾਗੀ ਧੜੇ ਦੇ ਲੋਕ ਵੀ ਉਸ ਸਮੇਂ ਅਕਾਲੀ ਸਰਕਾਰ ਦੇ ਵਿੱਚ ਸ਼ਾਮਲ ਸੀ। ਅਕਾਲੀ ਸਰਕਾਰ ਦੇ ਦੌਰਾਨ ਇਹਨਾਂ ਨੇ ਐਸ਼ਾਂ ਵੀ ਕੀਤੀਆਂ ਨੇ, ਅਹੁਦੇ ਵੀ ਮਾਣੇ ਨੇ, ਮੰਤਰੀ ਅਤੇ ਚੇਅਰਮੈਨੀਆਂ ਵੀ ਮਾਣੀਆਂ ਨੇ ਅਤੇ ਅਕਾਲੀ ਸਰਕਾਰ ਦੇ ਦੌਰਾਨ ਇਹਨਾਂ ਨੇ ਬਿਲਕੁਲ ਵੀ ਇਹ ਸ਼ਿਕਾਇਤ ਅਕਾਲ ਤਖਤ ਸਾਹਿਬ ਤੇ ਨਹੀਂ ਸੀ ਕੀਤੀ, ਕਿਉਂਕਿ ਉਸ ਸਮੇਂ ਉਹ ਖੁਦ ਆਪਣੇ ਆਪ ਨੂੰ ਇਹਨਾਂ ਜੋ ਮਸਲੇ ਨੇ ਇਹਨਾਂ ਦੇ ਵਿੱਚ ਵੀ ਸ਼ਾਮਲ ਗਿਣਦੇ ਹੋਣਗੇ। ਪਰ ਕਿਉਂਕਿ ਬੀਜੇਪੀ ਨਾਲ ਅਕਾਲੀ ਦਲ ਨੇ ਸਮਝੌਤਾ ਨਹੀਂ ਕੀਤਾ ਤੇ ਉਹ ਹਾਰ ਗਏ ਤੇ ਹਾਰ ਦਾ ਦਰਦ, ਕੁਰਸੀ ਦਾ ਦਰਦ ਉਹਨਾਂ ਨੂੰ ਲੱਗਾ ਤੇ ਉਹ ਅਕਾਲ ਤਖਤ ਸਾਹਿਬ ਤੇ ਇਸ ਮਸਲਿਆਂ ਦੀ ਸ਼ਿਕਾਇਤ ਲੈ ਕੇ ਪਹੁੰਚ ਗਏ। ਸੋ ਉਹ ਵੀ ਆਪਣੇ ਆਪ ਨੂੰ ਇਸ ਤੋਂ ਵੱਖ ਨਹੀਂ ਕਰ ਸਕਦੇ। ਜੇ ਉਹ ਅਕਾਲੀ ਦਲ ਅਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਦਾਗੀ ਮੰਨਦੇ ਨੇ, ਤਾਂ ਉਹ ਖੁਦ ਵੀ ਦਾਗੀ ਨੇ। ਬਾਗੀ ਨਾਂ ਦੇ ਕੇ ਉਹ ਆਪਣੇ ਦਾਗ ਨਹੀਂ ਧੋ ਸਕਦੇ, ਕਿਉਂਕਿ ਉਹ ਸਰਕਾਰ ਦੇ ਵਿੱਚ, ਪਾਰਟੀ 'ਚ ਸ਼ਾਮਲ ਰਹੇ ਨੇ। ਇਹ ਤਾਂ ਉਹਨਾਂ ਦੀ ਮੌਕਾ ਪ੍ਰਸਤੀ ਹੈ ਕਿ ਉਹਨਾਂ ਨੇ ਇਸ ਮੁੱਦੇ ਦਾ ਫਾਇਦਾ ਲੈ ਕੇ ਅਕਾਲੀ ਦਲ ਨੂੰ ਬਦਨਾਮ ਕਰਨ, ਖਾਸ ਕਰਕੇ ਅਕਾਲੀ ਦਲ ਨੂੰ ਨਹੀਂ, ਇਹਦੇ ਨਾਲ ਸਮੁੱਚਾ ਸਿੱਖ ਪੰਥ ਬਦਨਾਮ ਹੋ ਰਿਹਾ, ਕਿਉਂਕਿ ਇੱਕ ਉਹ ਧੜਾ ਜਿਹੜਾ ਖੁਦ ਇਹਨਾਂ ਦਾਗਾਂ ਦੇ ਵਿੱਚ ਸ਼ਾਮਲ ਹੈ, ਉਹ ਆਪਣੇ ਆਪ ਨੂੰ ਜਿਹੜਾ ਦੁੱਧ ਧੋਤੇ ਨਹੀਂ ਕਹਿ ਸਕਦਾ। ਸੋ ਇਸ ਕਰਕੇ ਜੋ ਅਕਾਲੀ ਦਲ ਜਾਂ ਅਕਾਲੀ ਦਲ ਦੇ ਪ੍ਰਧਾਨ ਤੇ ਦੋਸ਼ ਲੱਗੇ ਨੇ, ਉਹਨਾਂ ਦੀ ਜੋ ਸਜ਼ਾ ਸ੍ਰੀ ਅਕਾਲ ਤਖਤ ਸਾਹਿਬ ਨੇ ਦਿੱਤੀ, ਉਹ ਉਹਨਾਂ ਨੇ ਰਹੁ ਰੀਤਾਂ ਦੇ ਅਨੁਸਾਰ ਪੂਰੀ ਕਰ ਲਈ ਹੈ, ਕਿਉਂਕਿ ਸਿੱਖ ਧਰਮ ਦੇ ਵਿੱਚ ਸਿਆਸੀ ਸਜ਼ਾ ਦਾ ਅੱਜ ਤੱਕ ਕੋਈ ਵਿਧਾਨ ਨਹੀਂ ਕਿ ਕਿਸੇ ਨੂੰ ਪਾਰਟੀ ਚੋਂ ਕੱਢ ਦਿੱਤਾ ਹੋਵੇ, ਕਿਸੇ ਨੂੰ ਕਿਸੇ ਵੀ ਸਿਆਸੀ ਪਾਰਟੀ ਦੀ ਪ੍ਰਧਾਨਗੀ ਤੋਂ ਲਾਹ ਦਿੱਤਾ ਹੋਵੇ। ਅੱਜ ਥਾਈਂ ਇਹ ਮੈਂ ਆਪਣੇ ਜੋ ਮੈਂ ਪੜ੍ਹਿਆ ਤੇ ਸੁਣਿਆ, ਉਹਦੇ ਵਿੱਚ ਅੱਜ ਥਾਈਂ ਨਹੀਂ ਹੋਇਆ। ਹਾਂ, ਕੋਈ ਸਿੱਖ ਕਿਸੇ ਸਰਕਾਰ 'ਚ ਸ਼ਾਮਲ ਹੈ, ਪਰ ਉਹਨੇ ਸਿੱਖ ਧਰਮੀ ਰਹੁ ਰੀਤਾਂ ਦੀ ਗਲਤੀ ਕੀਤੀ ਹੈ, ਕੁਰਹਿਤ ਕੀਤੀ ਹੈ, ਕੋਈ ਵੱਡਾ ਗੁਨਾਹ ਕੀਤਾ ਹੈ, ਤਾਂ ਉਹਦੀ ਧਾਰਮਿਕ ਸਜ਼ਾ ਜਾਂ ਸਜ਼ਾ ਨਹੀਂ ਮੈਂ ਕਹਿ ਸਕਦਾ ਕਿ ਸਾਡੇ ਧਰਮ ਦੇ ਵਿੱਚ ਸਜ਼ਾ ਨਾਂ ਦਾ ਵਿਧਾਨ ਹੀ ਨਹੀਂ ਹੈਗਾ। ਸਾਡੇ ਧਰਮ ਦੇ ਵਿੱਚ ਸੇਵਾ ਦਾ ਵਿਧਾਨ ਹੈ, ਸਾਡੇ ਧਰਮ ਦੇ ਵਿੱਚ ਤਨਖਾਹ ਦਾ ਵਿਧਾਨ ਹੈ, ਕਿਉਂਕਿ ਤਨਖਾਹ ਅਤੇ ਸੇਵਾ ਨਾਲ ਅਸੀਂ ਕਿਸੇ ਨੂੰ ਇਹ ਅਹਿਸਾਸ ਕਰਾਉਣਾ ਹੁੰਦਾ ਹੈ ਕਿ ਉਹਨੇ ਇਹ ਗਲਤੀ ਕੀਤੀ ਹੈ, ਮਨ ਨੀਵਾਂ ਕਰਨਾ ਹੁੰਦਾ ਹੈ। ਸੋ ਸਾਡੇ ਧਰਮ ਦਾ ਇੱਕ ਬਹੁਤ ਵੱਡਾ ਇਹ ਜਿਹੜਾ ਫਲਸਫਾ ਹੈ ਕਿ ਜਿਹੜਾ ਵੱਡੇ ਵੱਡੇ ਗੁਨਾਹਾਂ ਨੂੰ ਮੁਆਫ ਕਰ ਦਿੰਦਾ। ਸੋ ਸਾਡੇ ਧਰਮ ਦੀ ਇਹ ਉੱਚਤਾ ਹੈ, ਸਾਡੇ ਧਰਮ ਦੀ ਇਹ ਮਾਣ ਹੈ ਕਿ ਜਿਹੜਾ ਵੱਡੇ ਵੱਡੇ ਗੁਨਾਹਾਂ ਨੂੰ ਬਖਸ਼ ਦਿੰਦਾ ਹੈ, ਜੇਕਰ ਵਿਅਕਤੀ ਸਿਰ ਨੀਵਾਂ ਕਰਕੇ ਹੱਥ ਜੋੜ ਕੇ ਸਾਡੇ ਗੁਰੂ ਅਤੇ ਤਖਤ ਅੱਗੇ ਪੇਸ਼ ਹੋਵੇ। ਇਸ ਤੋਂ ਵੱਧ ਸਰੀਰਕ ਸਜ਼ਾ ਜਾਂ ਸਿਆਸੀ ਸਜ਼ਾ ਜਿਹੜੀ ਹੈ ਉਹ ਨਹੀਂ ਦਿੱਤੀ ਗਈ, ਕਿਉਂਕਿ ਜੇਕਰ ਅਸੀਂ ਸਿਆਸੀ ਸਜ਼ਾ ਦੇਣ ਲੱਗ ਜਾਈਏ ਤਾਂ ਆਉਣ ਵਾਲੇ ਸਮੇਂ 'ਚ ਕੋਈ ਸਰਕਾਰ ਨਹੀਂ ਚੱਲੂਗੀ। ਸਰਕਾਰ ਦੇ ਦੌਰਾਨ ਬਹੁਤ ਸਾਰੀਆਂ ਗਲਤੀਆਂ ਵੀ ਹੁੰਦੀਆਂ ਨੇ, ਕਰਪਸ਼ਨਾਂ ਵੀ ਹੁੰਦੀਆਂ ਨੇ, ਤੁਸੀਂ ਕਿਹਨੂੰ ਕਿਹਨੂੰ ਸਜ਼ਾ ਲਾਈ ਜਾਓਗੇ? ਸੋ ਸਾਡਾ ਧਰਮ ਵਿਲੱਖਣ ਹੈ। ਸੋ ਸਾਡੇ ਧਰਮ ਨੂੰ ਐਸ ਦੇ ਵਿੱਚ ਇੰਨੀ ਡੂੰਘਾਈ ਦੇ ਵਿੱਚ ਸਿਆਸਤ ਦੇ ਵਿੱਚ ਨਹੀਂ ਜਿਹੜਾ ਹੈ ਧਕੇਲਿਆ ਜਾ ਸਕਦਾ। ਸੋ ਸਾਡੇ ਜੋ ਵੀ ਨੇਤਾਵਾਂ ਨੂੰ ਧਾਰਮਿਕ ਸਜ਼ਾ ਮਿਲੀ, ਉਹ ਉਹਨਾਂ ਨੇ ਪੂਰੀ ਕਰ ਲਈ ਹੈ। ਤੇ ਹੁਣ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਤੇ ਇਹਨਾਂ ਗੱਲਾਂ ਦਾ ਬਵੇੜਾ ਬਣਾ ਕੇ ਬਹੁਤ ਸਾਰੇ ਲੋਕ ਸਾਡੇ ਧਰਮ ਨੂੰ ਬਦਨਾਮ ਕਰ ਰਹੇ ਨੇ, ਔਰ ਇਹੋ ਜਿਹੀਆਂ ਬਹੁਤ ਸਾਰੀਆਂ ਗਲਤ ਭਾਸ਼ਾਵਾਂ ਅਤੇ ਗਲਤ ਸ਼ਬਦਾਂ ਦੀ ਵਰਤੋਂ ਕਰਕੇ ਸਾਡੇ ਸਿੱਖ ਧਰਮ ਤੇ ਸਾਡੇ ਸਿੱਖ ਰਹੁ ਰੀਤਾਂ ਨੂੰ, ਸਾਡੇ ਤਖਤ ਸਾਹਿਬਾਨ ਨੂੰ, ਸਾਡੇ ਅਕਾਲੀ ਦਲ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਬਹੁਤ ਸਾਰੇ ਸ਼ਰਾਰਤੀ ਲੋਕ ਇਹ ਗੱਲ ਚਾਹੁੰਦੇ ਨੇ, ਕਿਉਂਕਿ ਸਿੱਖਾਂ ਦਾ ਮਾਣ ਮੱਤਾ ਫਲਸਫਾ, ਸਿੱਖ ਧਰਮ ਦੀ ਮਾਣ ਮੱਤੀ ਮਰਿਆਦਾ ਬਹੁਤੇ ਲੋਕਾਂ ਨੂੰ ਚੁੱਭਦੀ ਹੈ। ਜਦੋਂ ਮੈਂ ਸੋਸ਼ਲ ਮੀਡੀਆ ਤੇ ਇਹਨਾਂ ਮੁੱਦਿਆਂ ਸੰਬੰਧੀ ਲੋਕਾਂ ਦੇ ਕਮੈਂਟ ਦੇਖਦਾ ਤਾਂ ਸ਼ਰਮ ਨਾਲ ਸਿਰ ਝੁਕ ਜਾਂਦਾ ਹੈ ਕਿ ਉਹਨਾਂ ਦੀਆਂ ਵੱਡੇ ਵੱਡੇ ਦਾੜ੍ਹੇ ਕੇਸਾਂ ਵਾਲੇ ਲੋਕ, ਪੱਗਾਂ ਧਾਰੀ ਲੋਕ ਤੇ ਜਿਨ੍ਹਾਂ ਦੇ ਮੂੰਹੋਂ ਇਹ ਸ਼ਬਦ ਬਿਲਕੁਲ ਨਹੀਂ ਨਿਕਲਣੇ ਚਾਹੀਦੇ, ਕਿਉਂਕਿ ਵਿਵਾਦ ਹੁੰਦੇ ਰਹਿੰਦੇ ਨੇ ਕਿਸੇ ਵੀ ਧਰਮ ਦੇ ਵਿੱਚ, ਕਿਸੇ ਵੀ ਸਿਆਸੀ ਪਾਰਟੀ 'ਚ ਵਿਵਾਦ ਹੁੰਦੇ ਰਹਿੰਦੇ ਨੇ, ਪਰ ਜਿਸ ਤਰ੍ਹਾਂ ਦੇ ਵਿਵਾਦਾਂ ਨੂੰ ਸਾਡੇ ਲੋਕਾਂ ਨੇ, ਖਾਸ ਕਰਕੇ ਬਹੁਤੇ ਸਿੱਖਾਂ ਨੇ ਇੰਨੇ ਨੀਵੇਂ ਪੱਧਰ ਤੇ ਪਹੁੰਚਾ ਦਿੱਤਾ ਹੈ, ਉਹਦੇ ਨਾਲ ਸ਼ਰਮ ਨਾਲ ਸਿਰ ਝੁਕਦਾ ਹੈ। ਜਦੋਂ ਤੁਸੀਂ ਫੇਸਬੁੱਕ ਤੇ ਕਮੈਂਟ ਪੜ੍ਹਦੇ ਹੋ, ਗੰਦੇ ਗੰਦੇ ਕਮੈਂਟ ਪੜ੍ਹਦੇ ਹੋ, ਔਰ ਉਹਨਾਂ ਲੋਕਾਂ ਤੋਂ ਜਿਹੜੇ ਸਿੱਖ ਨੇ, ਸਾਬਤ ਸੂਰਤ ਨੇ, ਚਿਹਰਾ ਮੋਹਰਾ ਸਿੱਖ ਲੱਗਦਾ ਹੈ, ਪਰ ਉਹਦੇ ਮੂੰਹੋਂ ਜੋ ਇਹੋ ਜਿਹੇ ਕਮੈਂਟ ਉਹ ਸਾਡੇ ਲਈ ਸੁਣੀਦੇ ਨੇ, ਉਹ ਬਹੁਤ ਸ਼ਰਮਨਾਕ ਗੱਲ ਹੈ। ਵੀਰੋ, ਇਹਨਾਂ ਨੂੰ ਬੰਦ ਕਰੋ। ਤੇ ਦੂਸਰੀ ਗੱਲ ਜਿਹੜੀ ਮੈਂ ਇਸ ਸੰਬੰਧੀ ਕਹਿਣਾ ਚਾਹੁੰਦਾ, ਉਹ ਇਹ ਹੈ ਕਿ ਬਹੁਤ ਸਾਰੇ ਲੋਕ ਸਾਡੇ ਅਕਾਲੀ ਦਲ ਦੇ ਮਗਰ ਗਿਰਝਾਂ ਵਾਂਗ ਵਿਰੋਧ ਕਰ ਰਹੇ ਨੇ, ਪਰ ਇੱਕ ਜਿਹੜੀ ਖਾਸ ਗੱਲ ਮੈਂ ਦੇਖਦਾ, ਉਹ ਸਾਡੇ ਅਕਾਲੀ ਦਲ ਦੀ ਮਾਣ ਵਾਲੀ ਵੀ ਗੱਲ ਹੈ, ਉਹ ਇਹ ਹੈ ਕਿ ਇੰਨੀਆਂ ਗਿਰਝਾਂ ਵਾਲੇ ਵਿਰੋਧ ਦੇ ਬਾਵਜੂਦ ਸਾਡੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼ਾਂਤ ਨੇ, ਚੁੱਪ ਨੇ, ਮਸਤੀ ਦੇ ਨਾਲ ਆਪਣੇ ਕੰਮਾਂ ਕਾਰਾਂ 'ਚ ਰੁੱਝੇ ਹੋਏ ਨੇ। ਉਹ ਬਾਗੀਆਂ ਵਾਂਗ ਅਤੇ ਕੁਰਸੀ ਤੋਂ ਲਾਹੇ ਸਾਡੇ ਜਥੇਦਾਰ ਸਾਹਿਬਾਨਾਂ ਵਾਂਗ ਸੋਸ਼ਲ ਮੀਡੀਆ ਤੇ ਤੜਫ ਨਹੀਂ ਰਹੇ, ਕਲਪ ਨਹੀਂ ਰਹੇ, ਸਹਿਜ 'ਚ ਨੇ, ਪਰ ਬਾਗੀ ਧੜਾ ਅਤੇ ਕੁਰਸੀ ਖੁੱਸਣ ਕਰਕੇ ਗੁਰੂ ਭਾਣਾ ਮੰਨਣ ਤੋਂ ਬਾਗੀ ਹੋਏ ਸਾਡੇ ਜਥੇਦਾਰ ਸਾਹਿਬਾਨ ਵੀ ਭੜਕ ਭੜਕ ਕੇ, ਤੜਕ ਤੜਕ ਕੇ ਸਾਡੇ ਸੋਸ਼ਲ ਮੀਡੀਆ ਤੇ ਗੱਲਾਂ ਕਰ ਰਹੇ ਨੇ, ਵੱਖਰੀਆਂ ਵੱਖਰੀਆਂ ਸਟੇਜਾਂ ਸਾਂਝੀਆਂ ਕਰ ਰਹੇ ਨੇ, ਜੋ ਸਾਨੂੰ ਸ਼ੋਭਾ ਨਹੀਂ ਦਿੰਦਾ। ਕੁਰਸੀ ਜਿਸ ਨੂੰ ਵੀ ਦਿੱਤੀ ਹੈ, ਗੁਰੂ ਨੇ ਦਿੱਤੀ ਹੈ, ਜਿਸ ਤੋਂ ਵੀ ਲਈ ਹੈ, ਗੁਰੂ ਨੇ ਲਈ ਹੈ। ਤੇ ਸਾਡੇ ਅਕਾਲ ਤਖਤ ਸਾਹਿਬ, ਸਾਡੇ ਤਖਤਾਂ ਤੇ ਬੈਠੇ ਜਥੇਦਾਰ ਸਾਹਿਬਾਨਾਂ ਨੂੰ ਜੇ ਕੁਰਸੀ ਖੁੱਸਣ ਦਾ ਇੰਨਾ ਦਰਦ ਦੁੱਖ ਹੋਏਗਾ ਤੇ ਫਿਰ ਆਮ ਲੋਕਾਂ ਦਾ ਕੀ ਬਣੇਗਾ? ਸਾਡੇ ਕੁਰਸੀ ਤੇ ਬੈਠੇ ਜਥੇਦਾਰ ਸਾਹਿਬਾਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਇਹ ਕੁਰਸੀ ਗੁਰੂ ਦੀ ਹੈ, ਗੁਰੂ ਨੇ ਲੈ ਲਈ। ਭਾਣਾ ਮੰਨਣਾ ਉਹ ਸਾਡੇ ਤਖਤ ਦੇ ਜਥੇਦਾਰ ਸਾਹਿਬਾਨ ਲੋਕਾਂ ਨੂੰ ਸਿਖਾਉਂਦੇ ਨੇ, ਪਰ ਆਪਣਾ ਭਾਣਾ ਕਿੱਥੇ ਗਿਆ? ਕੁਰਸੀ ਨਾਲ ਹੀ ਡੋਲ ਗਏ।
ਨਹੀਂ, ਸਾਡਾ ਧਰਮ ਤੇ ਸਾਡਾ ਫਲਸਫਾ ਬਹੁਤ ਮਹਾਨ ਹੈ। ਕੋਈ ਗੱਲ ਨਹੀਂ, ਗੁਰੂ ਨੂੰ ਭਾਇਆ ਕੁਰਸੀਆਂ ਦੁਬਾਰਾ ਮਿਲ ਜਾਣਗੀਆਂ, ਗੁਰੂ ਨੇ ਨਾ ਭਾਇਆ ਨਹੀਂ ਮਿਲਣਗੀਆਂ, ਤੇ ਫਿਰ ਆਪਾਂ ਕਿਉਂ ਕਲਪੀਏ? ਗੁਰੂ ਦਾ ਭਾਣਾ ਆਪਾਂ ਕਿਉਂ ਨਾ ਮੰਨੀਏ? ਸੋ ਇਸ ਕਰਕੇ ਅਕਾਲੀ ਦਲ ਇੱਕ ਸਿਆਸੀ ਪਾਰਟੀ ਹੈ, ਅਕਾਲੀ ਦਲ ਸਿੱਖਾਂ ਦੀ ਖੇਤਰੀ ਪਾਰਟੀ ਹੈ। ਇਹਨੇ ਹਮੇਸ਼ਾ ਜਿੰਦਾ ਰਹਿਣਾ ਹੈ, ਇਹਨੇ ਹਮੇਸ਼ਾ ਲੋਕਾਂ ਦੀ ਸੇਵਾ ਕਰਦੇ ਰਹਿਣਾ ਹੈ। ਬਹੁਤ ਸਾਰੇ ਬਾਗੀ ਧੜੇ, ਪਿਛਲਾ ਮੈਂ ਆਪਣੀ ਉਮਰ 'ਚ ਹੀ ਦੇਖਿਆ 60 ਸਾਲ ਦੀ, ਕਿ ਬਹੁਤ ਸਾਰੇ ਬਾਗੀ ਧੜੇ ਪੈਦਾ ਹੁੰਦੇ ਰਹੇ ਨੇ ਅਤੇ ਜਾਂ ਤਾਂ ਫਿਰ ਉਹ ਦੂਸਰੀਆਂ ਪਾਰਟੀਆਂ 'ਚ ਜਾਂਦੇ ਰਹੇ ਨੇ ਜਾਂ ਉਹ ਮੁੱਖ ਧਾਰਾ 'ਚ ਵਾਪਸ ਆਉਂਦੇ ਰਹੇ ਨੇ। ਸੋ ਆਓ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਅਕਾਲੀ ਦਲ ਸਾਡੀ ਖੇਤਰੀ ਪਾਰਟੀ ਹੈ। ਅਕਾਲੀ ਦਲ ਦੀਆਂ ਜ਼ਮੀਨਾਂ ਵੰਡਣ ਨਾਲ ਸਿੱਖ ਵੰਡੇ ਜਾਣਗੇ, ਸਾਡੇ ਗੁਰੂ ਦਾ ਫਲਸਫਾ ਵੰਡਿਆ ਜਾਏਗਾ। ਆਓ ਮਿਲ ਜੁਲ ਕੇ ਆਪਣੇ ਜੋ ਮਨ ਦੇ ਗਿਲੇ ਸ਼ਿਕਵੇ ਨੇ, ਉਹਨਾਂ ਨੂੰ ਦੂਰ ਕਰਕੇ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰੀਏ, ਧੜੇਬੰਦੀ ਨੂੰ ਖਤਮ ਕਰੀਏ। ਧੜੇਬੰਦੀ ਨਾਲ ਕੁਝ ਨਹੀਂ ਹੋਣਾ। ਪਿਛਲੇ ਸਮੇਂ ਤੇ ਝਾਤ ਮਾਰ ਲਈਏ ਤਾਂ ਵੱਡੇ ਵੱਡੇ ਲੀਡਰ ਜਿਹੜੇ ਅਕਾਲੀ ਦਲ ਤੋਂ ਵੱਖ ਹੋਏ ਨੇ, ਉਹਨਾਂ ਦਾ ਕੁਝ ਨਹੀਂ ਬਣਿਆ। ਕਿਉਂ? ਕਿਉਂਕਿ ਅਕਾਲੀ ਦਲ ਸਿੱਖਾਂ ਦੀ ਪਾਰਟੀ ਹੈ, ਅਕਾਲੀ ਦਲ ਇੱਕ ਹੋਂਦ ਹੈ, ਅਕਾਲੀ ਦਲ ਇੱਕ ਨਾਮ ਹੈ, ਅਕਾਲੀ ਦਲ ਇੱਕ ਸੰਸਥਾ ਹੈ। ਇਸ ਤੋਂ ਬਿਨਾਂ ਪੰਜਾਬ ਦਾ ਕੁਝ ਨਹੀਂ ਹੈ। ਸੋ ਆਓ ਇਸ ਬਾਰੇ ਸੋਚੀਏ ਤੇ ਵਿਚਾਰੀਏ। ਧੰਨਵਾਦ।